ਏਡੀਜੀਪੀ ਜੇਲ੍ਹਾਂ ਜਿਹੜੇ ਪਹੁੰਚੇ ਸੀਗੇ ਜੀਐਸ ਢਿੱਲੋਂ, ਉਹਨਾਂ ਨੇ ਬਕਾਇਦਾ ਉੱਥੇ ਮੀਟਿੰਗ ਕੀਤੀ, ਉਹਨਾਂ ਨੇ ਲਿਖ ਕੇ ਕਿਹਾ ਕਿ ਅਸੀਂ ਛੱਡਾਂਗੇ।
ਇੰਨੀ ਜ਼ਿਆਦਾ ਬਦਲੇ ਦੀ ਭਾਵਨਾ ਹੋ ਗਈ ਕਿ ਭੈਣ ਤੇ ਵੀ ਪਰਚਾ ਦੇਤਾ ਤੇ ਅਫਸਰਾਂ ਦੀ ਕੀ ਜ਼ਬਾਨ ਰਹਿ ਗਈ। ਉਹਨਾਂ ਨੂੰ ਕੀ ਪਤਾ ਸੀਗਾ ਸਾਡਾ ਜਿਹੜਾ ਮੁੱਖ ਮੰਤਰੀ ਤਾਂ ਯੂ ਟਰਨ ਮੁੱਖ ਮੰਤਰੀ ਆ। ਹੁਣ ਇੰਨਾ ਬੜਾ ਸਟੇਟ ਜੇ ਆਪਾਂ ਕਿਸੇ ਭੰਡ ਨੂੰ ਦੇਵਾਂਗੇ ਇਹੀ ਹੋਊਗਾ।
ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਕਿਉਂ ਬੋਲਦੇ ਹੋ? ਤੁਹਾਡੀ ਸਾਰੀ ਕਾਂਗਰਸ ਦੇ ਕਈ ਅਜਿਹੇ ਲੀਡਰ ਨੇ ਜੋ ਭਾਨਾ ਸਿੱਧੂ, ਲੱਖਾ ਸਿਧਾਣਾ ਦੇ ਹੱਕ ਦੇ ਵਿੱਚ ਬੋਲ ਰਹੇ ਨੇ। ਉਹ ਤਾਂ ਤੁਹਾਡੇ ਖਿਲਾਫ ਚੱਲਦੇ ਨੇ, ਸਾਰੇ ਤੁਹਾਡੀ ਪਾਰਟੀ ਦੇ ਖਿਲਾਫ ਚੱਲਦੇ ਨੇ, ਸਿੱਧੀਆਂ ਗੱਲਾਂ ਦੱਸਦੇ ਨੇ ਕਿ ਆਹ ਕੁਛ ਕੀਤਾ ਕਾਂਗਰਸ ਨੇ, ਜਵਾਬ ਦੇਣ ਕਹਿੰਦੇ।
ਜਿਹੜੀ ਵੋਟ ਸਾਡੇ ਤੋਂ ਟੁੱਟੀ ਆ ਉਹ ਇੱਕ ਚੌਥੇ ਧੜੇ ਨੂੰ ਪੈ ਜਾਵੇ, ਨਾ ਕਾਂਗਰਸ ਨੂੰ ਪਵੇ ਨਾ ਅਕਾਲੀ ਨੂੰ ਪਵੇ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਇਸ ਦੇ ਵਿੱਚ ਫਾਇਦਾ ਲੱਖਾ ਸਿਧਾਣਾ ਲੈਣਾ ਚਾਹੁੰਦਾ ਹੈ?
ਉਹਨੂੰ ਪਤਾ ਕਿ ਜਿਹੜਾ ਅੰਦਰ ਬੰਦਾ ਤਸ਼ੱਦਦ ਕਰ ਰਿਹਾ, ਸਹਿ ਰਿਹਾ, ਉਹਦੇ ਤਾਂ ਭੈਣਾਂ ਤੇ ਵੀ ਪਰਚੇ ਹੋ ਗਏ।
ਸਭ ਇਹ ਲੱਗਦਾ ਕਿ ਲੱਖਾ ਸਿਧਾਣਾ ਦੀ ਕੋਈ ਸੈਟਿੰਗ ਆ, ਕਿਉਂਕਿ ਸੋਸ਼ਲ ਮੀਡੀਆ ਤੇ ਬੜਾ ਪ੍ਰਚਾਰ ਹੋ ਰਿਹਾ।
ਕਿਉਂ ਨਹੀਂ ਭਾਨਾ ਛੁੱਟ ਰਿਹਾ ਦਸ ਤਰੀਕ ਨੂੰ? ਇਹ ਤਾਂ ਕਹਿੰਦੇ ਸੀ ਭਾਨਾ ਛੁੱਟੂਗਾ, ਕਿਉਂ ਨਹੀਂ ਛੁੱਟ ਰਿਹਾ ਇਹ ਦੱਸਣ ਨਾ, ਕਿਉਂ ਉਹਦੇ ਉੱਤੇ ਪਰਚੇ? ਯਾਰ ਉਦੋਂ ਜਦੋਂ ਇਕੱਠ ਹੁੰਦਾ ਇੱਕ ਵਾਰੀ ਹੁੰਦਾ ਸਿਰਫ, ਉਦੋਂ ਉਹਨੂੰ ਕਹਿਣਾ ਚਾਹੀਦਾ ਸੀ ਜਾਂ ਤਾਂ ਛੱਡੋ, ਦਸ ਚਾਰ ਦਿਨ ਬਹਿ ਜਾਂਦੇ ਕੀ ਆ, ਅਸੀਂ ਤਾਂ ਡੇਢ ਸਾਲ ਬੈਠੇ ਰਹੇ ਹਾਂ। ਵਿੱਚ ਆਪਣੇ ਫਾਇਦਾ ਨਾ ਕਰੋ ਬਾਈ। ਬਹੁਤ ਜੀਆਂ ਸਕੀਮਾਂ ਇਹੋ ਜਿਹੀਆਂ ਹੁੰਦੀਆਂ ਜੇ ਸਰਕਾਰ ਜਿਹਦੇ ਵਿੱਚ ਇਨਵੋਲਵ ਹੋ ਜਾਂਦੀਆਂ ਨੇ।
ਇਹ ਲੱਗ ਰਿਹਾ ਵੀ ਮਤਲਬ ਸ਼ਹਿ ਦੇਤੀ ਉਹਨਾਂ ਨੂੰ ਸਰਕਾਰ ਦੀ, ਪੁਲਿਸ ਦੀ, ਵੀ ਤੁਸੀਂ ਕਰੋ, ਤੁਹਾਡੇ ਨਾਲ ਹੈ।
ਹੁਣ ਤੁਸੀਂ ਸੁਣੋ, ਦੇਖੋ ਭਾਜੀ, ਜੋ ਤੁਸੀਂ ਮੇਰੇ ਤੋਂ ਕਹਾਣਾ ਚਾਹੁੰਦੇ ਹੋ, ਮੈਂ ਹਾਂ ਮੈਨੂੰ ਲੱਗ ਰਿਹਾ ਕਿ ਲੱਖਾ ਸਿਧਾਣਾ ਇਹਦੇ ਵਿੱਚ ਇਨਵੋਲਵਡ ਆ।
ਹੂੰ Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਕਹਿੰਦੇ ਸਿਆਸਤ ਸਿਆਸਤ ਦਾ ਫਰਕ ਹੁੰਦਾ ਹੈ, ਸਿਆਸਤ ਜਿਹੜੀ ਹੁਣ ਵਾਲੀ ਹੋ ਰਹੀ ਹੈ ਇਸ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ ਜ਼ਮੀਨ ਅਸਮਾਨ ਦਾ। ਕਹਿੰਦੇ ਭੈਣਾਂ ਤੱਕ ਨਹੀਂ ਬਖਸ਼ੀਆਂ, ਪਿਓ ਤੱਕ ਨਹੀਂ ਬਖਸ਼ਿਆ, ਸਾਰਿਆਂ ਦੇ ਉੱਤੇ ਪਰਚੇ ਕਰ ਦਿੱਤੇ। ਅਸੀਂ ਗੱਲ ਕਰ ਰਹੇ ਹਾਂ ਭਾਨਾ ਸਿੱਧੂ ਦੇ ਪਰਿਵਾਰ ਦੀ, ਉਸ ਉੱਤੇ ਗੱਲਬਾਤ ਕਰਾਂਗੇ, ਲੱਖਾ ਸਿਧਾਣਾ ਦੀ ਗੱਲ ਕਰਾਂਗੇ। ਸਾਡੇ ਨਾਲ ਐਨ ਐਸ ਯੂ ਆਈ ਦੇ ਪ੍ਰਧਾਨ ਈਸ਼ਰਪ੍ਰੀਤ ਸਿੰਘ ਸਿੱਧੂ ਨੇ। ਸਿੱਧੂ ਸਾਹਿਬ, ਪਹਿਲਾਂ ਕਿਵੇਂ ਦੇਖਦੇ ਹੋ ਸਿਆਸਤ ਸਿਆਸਤ ਦੇ ਵਿੱਚ ਫਰਕ ਹੁੰਦਾ ਹੈ? ਪਹਿਲਾਂ ਵੀ ਸਿਆਸਤ ਹੋਈ, ਹੁਣ ਵੀ ਸਿਆਸਤ ਹੋ ਰਹੀ ਹੈ, ਤੇ ਪਹਿਲਾਂ ਕੀ ਫਰਕ ਸੀ ਤੇ ਹੁਣ ਕੀ ਫਰਕ ਹੈ?
ਪਹਿਲਾਂ ਵੀ ਸਿਆਸਤ ਨਹੀਂ ਹੋਈ, ਹੁਣ ਵੀ ਨਹੀਂ ਹੋ ਰਹੀ। ਪਹਿਲਾਂ ਵੀ ਬਦਲਾਖੋਰੀ ਸੀ, ਹੁਣ ਵੀ ਬਦਲਾਖੋਰੀ ਹੈ।
ਹੂੰ
ਪਹਿਲਾਂ ਇਹ ਸੀਗਾ ਕਿ ਬੱਚਿਆਂ ਨੂੰ ਛੱਡ ਦਿੰਦੇ ਸੀਗੇ, ਮਾਤਾਵਾਂ ਨੂੰ, ਭੈਣਾਂ ਨੂੰ ਛੱਡ ਦਿੰਦੇ ਸੀਗੇ।
ਹੂੰ
ਹੁਣ ਆਮ ਆਦਮੀ ਤਾਂ ਇਦਾਂ ਹੀ ਕਰਦਾ ਹੁੰਦਾ ਜਿਹਦੀ ਸੋਚ, ਜਿਹੜਾ ਵਿਚਾਰ ਆ ਇਹਨਾਂ ਦੀ ਪਾਰਟੀ ਦਾ ਆਮ ਆਦਮੀ, ਆਮ ਜਿਹੜਾ ਉੱਦਾਂ ਆਮ ਆਦਮੀ ਉਹ ਨਹੀਂ ਇੱਦਾਂ ਕਰੂਗਾ ਕਦੇ ਕਿਸੇ ਨਾਲ ਖੁੰਦਕ ਕੱਢੂਗਾ, ਪਰ ਜਿਹੜਾ ਇਹਨਾਂ ਦੀ ਪਾਰਟੀ ਦਾ ਆਮ ਆਦਮੀ ਮੁੱਖ ਮੰਤਰੀ ਸਾਹਿਬ ਬਣੇ ਹੋਏ ਆ, ਤਾਂ ਬੱਚੇ ਵੀ ਨਹੀਂ ਛੱਡੇ, ਬੱਚੇ ਭੈਣ ਵੀ ਨਹੀਂ ਛੱਡੀ ਭਾਨੇ ਦੀ।
ਹੂੰ ਹੂੰ ਹੂੰ
ਬਾਹਰ ਕੁਛ ਬਾਹਰ ਕਿਸੇ ਨੇ ਕਿਸੇ ਨਾਲ ਸਮਝੌਤਾ ਕਰ ਲਿਆ ਹੋਵੇ ਚਾਹੇ, ਅੰਦਰ ਬੈਠੇ ਨੂੰ ਕੀ ਪਤਾ ਵਿਚਾਰੇ ਨੂੰ, ਉਹਨੂੰ ਤਾਂ ਜਮਾਂ ਹੀ ਜ਼ੀਰੋ ਕਰਤਾ।
ਹੂੰ ਹੂੰ ਹੂੰ
ਤੇ ਇਹਦੇ ਨਾਲ ਇਹੀ ਦਿਖਦਾ ਕਿ ਬਦਲੇ ਦੀ ਭਾਵਨਾ ਕਿੰਨੀ ਹੈ।
ਹੂੰ
ਇੰਨੀ ਜ਼ਿਆਦਾ ਬਦਲੇ ਦੀ ਭਾਵਨਾ ਹੋ ਗਈ ਕਿ ਭੈਣ ਤੇ ਵੀ ਪਰਚਾ ਦੇਤਾ ਤੇ ਅਫਸਰਾਂ ਦੀ ਕੀ ਜ਼ਬਾਨ ਰਹਿ ਗਈ ਜਿਹੜੇ ਕਹਿੰਦੇ ਸੀ ਅਸੀਂ ਦਸ ਤਰੀਕ ਨੂੰ ਛੱਡ ਦੇਵਾਂਗੇ, ਜਿਹੜੇ ਕਹਿੰਦੇ ਸੀ ਅਸੀਂ ਲਿਖਤ 'ਚ ਦੇ ਦਿੰਨੇ ਆ।
ਇਸ ਦੇ ਵਿੱਚ ਇਹ ਵੀ ਹੈ ਕਿ ਏਡੀਜੀਪੀ ਜੇਲ੍ਹਾਂ ਜਿਹੜੇ ਪਹੁੰਚੇ ਸੀਗੇ ਜੀਐਸ ਢਿੱਲੋਂ, ਉਹਨਾਂ ਨੇ ਬਕਾਇਦਾ ਉੱਥੇ ਮੀਟਿੰਗ ਕੀਤੀ, ਉਹਨਾਂ ਨੇ ਲਿਖ ਕੇ ਕਿਹਾ ਕਿ ਅਸੀਂ ਛੱਡਾਂਗੇ, ਤੁਸੀਂ ਸਾਡੇ ਤੇ ਵਿਸ਼ਵਾਸ ਕਰੋ। ਫਿਰ ਜੀਐਸ ਢਿੱਲੋਂ ਵੀ ਇਸ ਚੀਜ਼ ਦਾ ਉਹਨਾਂ ਨੂੰ ਪਤਾ ਨਹੀਂ ਸੀ ਕਿ ਉੱਤੋਂ ਕੀ ਆ ਜਾਣਾ ਹੁਕਮ।
ਦੇਖੋ, ਜਿਹੜੇ ਅਫਸਰ ਹੁੰਦੇ ਨੇ ਨਾ, ਉੱਤੋਂ ਬੰਨੇ ਹੋਏ ਹੁੰਦੇ ਨੇ, ਉਹਨਾਂ ਨੂੰ ਕੀ ਪਤਾ ਸੀਗਾ ਸਾਡਾ ਜਿਹੜਾ ਮੁੱਖ ਮੰਤਰੀ ਤਾਂ ਯੂਟਰਨ ਮੁੱਖ ਮੰਤਰੀ ਆ, ਹਰ ਗੱਲ ਤੇ ਯੂਟਰਨ ਲੈ ਲੈਂਦਾ। ਹੁਣ ਇੰਨਾ ਬੜਾ ਸਟੇਟ ਜੇ ਆਪਾਂ ਕਿਸੇ ਭੰਡ ਨੂੰ ਦੇਵਾਂਗੇ ਇਹੀ ਹੋਊਗਾ। ਯਾਰ ਉਹਦਾ ਕਸੂਰ ਹੁਣ ਵੀ ਮੇਰੇ ਕੋਲ ਬਾਈ ਕਈ ਇਹ ਜਿਹੇ ਬੱਚੇ ਆਏ ਨੇ ਜਿਨ੍ਹਾਂ ਦੇ ਪੈਸੇ ਏਜੰਟ ਕੋਲ ਫਸੇ ਹੋਏ ਨੇ। ਕੀ ਉਹ ਇਹਨਾਂ ਨੇ ਕਮੇਟੀ ਬਣਾਤੀ ਕਿ ਬੱਚਿਆਂ ਦੇ ਜਿਹੜੇ ਆਈਲੈਟਸ ਦੇ ਪੈਸੇ ਅਸੀਂ ਕਢਾਤੇ ਸਾਰੇ? ਕੀ ਸਰਕਾਰ ਨੇ ਕੋਈ ਉੱਤੇ ਸਟੈਪ ਚੱਕਿਆ? ਕੀ ਸਰਕਾਰ ਨੇ ਏਜੰਟਾਂ ਦੀ ਦੁਕਾਨਾਂ ਬੰਦ ਕਰੀਆਂ? ਕੀ ਸਰਕਾਰ ਨੇ ਏਜੰਟਾਂ ਦਾ ਲਾਇਸੈਂਸ ਕੈਂਸਲ ਕਰਿਆ? ਸਰਕਾਰ ਨੇ ਕਰਿਆ ਕੀ ਆ? ਸਾਡੇ ਵਰਗੇ ਨੌਜਵਾਨਾਂ ਦੀ ਆਵਾਜ਼ ਦੱਬਣ ਨੂੰ ਤੁਹਾਨੂੰ ਇੰਨਾ ਲੋਕਤੰਤਰ ਚਾਹੀਦਾ ਆ, ਪਰ ਸਾਡੀ ਆਵਾਜ਼ ਦੱਬਣੀ ਕਿਉਂ? ਕਿਉਂਕਿ ਸਹੀ ਬੋਲ ਰਹੇ ਆ। ਇਹ ਵੀ ਸੋਚਣ ਵਾਲੀ ਗੱਲ ਆ ਨਾ, ਕਿਉਂ ਸਾਡੇ ਕੋਲ ਲੋਕ ਆਉਂਦੇ ਨੇ? ਕਿਉਂ? ਕਿਉਂਕਿ ਤੁਹਾਡੇ ਤੋਂ ਅੱਕੇ ਹੋਏ ਨੇ। ਥਾਣਿਆਂ 'ਚ ਜਾਂਦੇ ਨੇ, ਥਾਣੇ ਵਾਲੇ ਸਾਂਝੀ ਕਰ ਲੈਂਦੇ ਨੇ ਜੀ ਸਾਨੂੰ ਪੈਸੇ ਦੇ ਦਿਓ, ਕੋਈ ਚੱਕਰ ਨਹੀਂ। ਕੀ ਆਈਲੈਟਸ ਦੇ ਨਾਲ ਹਾਲੇ ਵੀ ਬੱਚੇ ਜਾਂ ਏਜੰਟਾਂ ਦੇ ਫਰਾਡ ਦੇ ਨਾਲ ਮਰ ਨਹੀਂ ਰਹੇ? ਹਾਲੇ ਵੀ ਪੰਜਾਬ ਦੀਆਂ ਮਾਵਾਂ ਬਾਲੀਆਂ ਗਹਿਣੇ ਨਹੀਂ ਧਰਦੀਆਂ? ਸਭ ਕੁਝ ਹੋ ਰਿਹਾ ਆ, ਬਸ ਉਹਨੂੰ ਰੋਕ ਦਿੱਤਾ ਗਿਆ ਆ, ਡਰਾ ਦਿੱਤਾ ਗਿਆ ਸਾਡੇ ਵਰਗਿਆਂ ਨੂੰ ਜਿਹੜੇ ਆਵਾਜ਼ ਚੱਕਦੇ ਸੀਗੇ।
ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਕਿਉਂ ਬੋਲਦੇ ਹੋ? ਤੁਹਾਡੀ ਸਾਰੀ ਕਾਂਗਰਸ ਦੇ ਕਈ ਅਜਿਹੇ ਲੀਡਰ ਨੇ ਜੋ ਭਾਨਾ ਸਿੱਧੂ, ਲੱਖਾ ਸਿਧਾਣਾ ਦੇ ਹੱਕ ਦੇ ਵਿੱਚ ਬੋਲ ਰਹੇ ਨੇ। ਉਹ ਤਾਂ ਤੁਹਾਡੇ ਖਿਲਾਫ ਚੱਲਦੇ ਨੇ, ਸਾਰੇ ਤੁਹਾਡੀ ਪਾਰਟੀ ਦੇ ਖਿਲਾਫ ਚੱਲਦੇ ਨੇ, ਸਿੱਧੀਆਂ ਗੱਲਾਂ ਦੱਸਦੇ ਨੇ ਕਿ ਆਹ ਕੁਝ ਕੀਤਾ ਕਾਂਗਰਸ ਨੇ, ਜਵਾਬ ਦੇਣ ਕਹਿੰਦੇ ਜਿੰਨੇ ਵੱਡੇ ਲੀਡਰ ਨੇ, ਰਾਜਾ ਵੜਿੰਗ ਨੂੰ, ਤੁਹਾਡੇ ਪ੍ਰਧਾਨ ਨੂੰ।
ਦੇਖੋ, ਮੈਂ ਅਨਿਆਏ ਦੇ ਖਿਲਾਫ ਹਾਂ, ਠੀਕ ਆ। ਮੇਰੇ ਗੁਰੂ ਦਾ ਫਲਸਫਾ, ਜੇ ਤੁਸੀਂ ਗਲਤ ਨੂੰ ਗਲਤ ਨਹੀਂ ਕਹੋਗੇ ਤੁਸੀਂ ਗਲਤ ਹੋ, ਠੀਕ ਆ। ਇਹ ਗਲਤ ਹੋ ਰਿਹਾ, ਉਹਦੇ ਨਾਲ ਉਹਦੇ ਨਾਲ ਧੱਕਾ ਹੋ ਰਿਹਾ, ਉਹਦੇ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਆ ਕਿ ਉਹਦੇ ਨਾਲ ਖੜਨ ਵਾਲਾ ਕੋਈ ਹੈ ਨਹੀਂ ਗਾ ਅੱਜ, ਸਮਝਦੇ ਹੋ? ਅਸੀਂ ਡਿੱਗੇ ਨੂੰ ਕਦੇ ਨਹੀਂ ਲੱਤਾਂ ਮਾਰਦੇ, ਸਾਡਾ ਇਹ ਸੁਭਾਅ ਨਹੀਂ ਬਈ। ਅਸੀਂ ਤਾਂ ਜਦ ਬੰਦਾ ਤਕੜਾ ਹੁੰਦਾ ਉਦੋਂ ਬੰਦੇ ਨੂੰ ਗਾਲ ਕੱਢ ਦਈਏ ਤਾਂ ਵੀ ਗੱਲ ਆ, ਪਰ ਬੰਦਾ ਜਦੋਂ ਡਿੱਗਿਆ ਹੁੰਦਾ ਉਦੋਂ ਲੱਤ ਮਾਰ ਕੇ ਆਪਣੇ ਆਪ ਨੂੰ ਤਾਕਤਵਰ ਨਾ ਮੌਜੂਦ ਕਰੋ। ਉਹਦੇ ਨਾਲ ਕੱਲ ਨੂੰ ਉਹਦੇ ਨਾਲ ਹੋਇਆ, ਕੱਲ ਨੂੰ ਸਾਡੇ ਨਾਲ ਹੋਊਗਾ। ਅਸੀਂ ਵੀ ਵਿਦਿਆਰਥੀ ਜਥੇਬੰਦੀਆਂ, ਸਾਡੇ ਕੋਲ ਵੀ ਸੱਚੀ ਲੋਕ ਆਉਂਦੇ ਨੇ ਕਿ ਸਾਡੇ ਅਸੀਂ ਕਢਾਏ ਵੀ ਨੇ। ਹੁਣ ਏਜੰਟਾਂ ਦਾ ਕਿੰਨਾ ਹੌਸਲਾ ਵੱਧ ਗਿਆ ਤੁਸੀਂ ਸੋਚੋ, ਜਿਹੜੀਆਂ ਠੱਗੀਆਂ ਹੁੰਦੀਆਂ ਸੀ ਦਸ ਗੁਣਾ ਵੱਧ ਹੋ ਗਈਆਂ। ਕਿਉਂ? ਕਿਉਂਕਿ ਉਹਦੀ ਗਲਤੀ ਕੀ ਸੀਗੀ? ਗਲਤੀ ਦੱਸ ਦੇਣਾ ਕੀ ਸੀ? ਕਿ ਉਹ ਪੁਲਿਸ ਦਾ ਕੰਮ ਕਰ ਰਿਹਾ ਸੀ, ਇਹ ਗਲਤੀ ਸੀ ਉਹਦੀ। ਝੋਟੇ ਦੀ ਕੀ ਗਲਤੀ ਆ? ਕਿ ਉਹ ਪੁਲਿਸ ਦਾ ਕੰਮ ਕਰ ਰਿਹਾ, ਪੁਲਿਸ ਆਪਣਾ ਫੇਲ ਹੋ ਗਈ, ਇਹ ਗਲਤੀ ਆ ਉਹਦੀ। ਇਸ ਕਾਰਨ ਭਾਜੀ ਇਹ ਸਾਰੀ ਗੱਲਾਂ ਦਾ ਨਿਚੋੜ ਸਿਰਫ ਇੰਨਾ ਹੀ ਆ, ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਆ। ਸਰਕਾਰ ਨੂੰ ਇਹ ਸੀਗਾ ਕਿ ਇੱਕ ਬੰਦਾ ਭੇਜ ਕੇ, ਇਕੱਲਾ ਸਿਰਫ ਇੱਕ ਲੀਡਰ ਕਿਉਂ ਗਿਆ ਇੱਥੇ ਭਾਨੇ ਦੇ ਉੱਥੇ?
ਕਿਉਂਕਿ ਸਰਕਾਰ ਚੌਥਾ ਧੜਾ ਖੜਾ ਕਰਨਾ ਚਾਹੁੰਦੀ ਹੈ। ਜਿਹੜੀ ਵੋਟ ਸਾਡੇ ਤੋਂ ਟੁੱਟੀ ਆ ਉਹ ਇੱਕ ਚੌਥੇ ਧੜੇ ਨੂੰ ਪੈ ਜਾਵੇ, ਨਾ ਕਾਂਗਰਸ ਨੂੰ ਪਵੇ ਨਾ ਅਕਾਲੀ ਨੂੰ ਪਵੇ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਇਸ ਦੇ ਵਿੱਚ ਫਾਇਦਾ ਲੱਖਾ ਸਿਧਾਣਾ ਲੈਣਾ ਚਾਹੁੰਦਾ ਵੀ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਸਾਰਾ, ਕਿਉਂਕਿ ਚੌਥਾ ਧੜਾ ਤਾਂ ਫਿਰ ਲੱਖਾ ਸਿਧਾਣਾ ਹੋ ਗਿਆ, ਹੋਰ ਫਿਰ ਕੌਣ ਰਹਿ ਗਿਆ ਪਿੱਛੇ?
ਮੈਂ ਇਹ ਨਹੀਂ,
ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਫਿਰ ਲੱਖਾ ਸਿਧਾਣਾ ਆਪਣੀ ਪਾਰਟੀ ਖੜੀ ਕਰੂਗਾ, ਉਹਨੂੰ ਵੋਟ ਪੈ ਜਾਏਗੀ ਤੇ ਇਹ ਮਾਨ ਸਾਹਿਬ ਦਾ ਰਾਹ ਪੱਧਰਾ ਹੋ ਜਾਏਗਾ?
ਦੇਖੋ, ਉਹਨਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ ਲੜਾਂਗੇ ਇਲੈਕਸ਼ਨ, ਉਹਨਾਂ ਨੇ ਕਿਹੜਾ ਨਵੀਂ ਗੱਲ ਕਹੀ ਹੈ?
ਹੂੰ
ਪਹਿਲਾਂ ਵੀ ਉਹਨਾਂ ਨੇ ਲੜੇ ਆ, ਹੁਣ ਵੀ ਲੜਨਗੇ।
ਹੂੰ
ਜਿਹੜਾ ਵੂ ਯੂਥ ਆ, ਯੂਥ ਦੀ ਜਦੋਂ ਵੋਟਾਂ ਟੁੱਟਦੀਆਂ ਨੇ, ਜਾਂ ਤਾਂ ਫਿਰ ਇਹੋ ਜਿਹੀਆਂ ਟੁੱਟਣ ਜਿੱਦਾਂ ਸੰਗਰੂਰ 'ਚ ਹੋਇਆ ਸੀਗਾ, ਪਰ ਉਹ ਸਿਰਫ Sidhu ਕਰਕੇ ਹੋਇਆ ਸੀ, ਮੌਤ ਕਰਕੇ, ਕਿ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸੀਗੇ।
ਹੂੰ ਹੂੰ ਹੂੰ
ਹੁਣ ਹੁਣ ਇਹ ਜਿਹਾ ਯੂਥ ਹਾਲੇ ਯੂਥ ਨੂੰ ਸਿਆਣਾ ਹੋ ਗਿਆ, ਉਹਨੂੰ ਪਤਾ ਕਿ ਜਿਹੜਾ ਅੰਦਰ ਬੰਦਾ ਤਸ਼ੱਦਦ ਕਰ ਰਿਹਾ, ਸਹਿ ਰਿਹਾ, ਉਹਦੇ ਤਾਂ ਭੈਣਾਂ ਤੇ ਵੀ ਪਰਚੇ ਹੋ ਗਏ।
ਹੂੰ ਹੂੰ ਹੂੰ
ਤੁਸੀਂ ਸਮਝਦੇ ਹੋ, ਉਦੋਂ ਬੰਦੇ ਆਪਣਾ ਰਾਸ਼ਨ ਪਾਣੀ ਲੈ ਕੇ ਆਏ ਹੋਏ ਸੀਗੇ ਜਦੋਂ ਇਹਦਾ ਆਪਣਾ ਭਾਨੇ ਦਾ ਧਰਨਾ ਲਾਉਣ ਗਏ ਸੀਗੇ।
ਹੂੰ
ਸਾਡਾ ਵੀ ਪਲਾਨ ਸੀ ਅਸੀਂ ਵੀ ਜਾਵਾਂਗੇ, ਪਰ ਧਰਨਾ ਹੀ ਰਾਤ ਨੂੰ ਮੁਕਾਤਾ।
ਹੂੰ ਹੂੰ
ਤਾਂ ਇਹ ਗੱਲਾਂ ਬਹੁਤ ਸੰਗੀਨ ਨੇ।
ਤੁਹਾਨੂੰ ਇਸ ਦੇ ਵਿੱਚ Sidhu ਸਾਹਿਬ ਇਹ ਲੱਗਦਾ ਕਿ ਲੱਖਾ ਸਿਧਾਣਾ ਦੀ ਕੋਈ ਸੈਟਿੰਗ ਆ? ਕਿਉਂਕਿ ਸੋਸ਼ਲ ਮੀਡੀਆ ਤੇ ਬੜਾ ਪ੍ਰਚਾਰ ਹੋ ਰਿਹਾ ਕਿ ਜਦੋਂ ਲੱਖਾ ਸਿਧਾਣਾ ਆਉਂਦਾ ਸੈਟਿੰਗ ਹੋ ਜਾਂਦੀ ਹੈ, ਪੁਲਿਸ ਵਾਲੇ ਕਹਿੰਦੇ ਨੇ ਇਹ ਗੱਲ, ਇਹ ਸੋਸ਼ਲ ਮੀਡੀਆ ਤੇ ਪਾਈਆਂ ਜਾ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਕੋਈ ਸੈਟਿੰਗ ਹੈ ਲੱਖਾ ਸਿਧਾਣੇ ਦੀ?
ਨਹੀਂ, ਜੇ ਸੋਚ ਸੁਣੋ,
ਹੁਣ ਇਹ ਵੀ ਕਿਹਾ ਜਾ ਰਿਹਾ ਕਿ ਪਰਚੇ ਦੇ ਵਿੱਚ ਨਾਮ ਆਪ ਵਾਲਿਆ ਹੋਣਾ ਕਹਿੰਦੇ।
ਦੇਖੋ, ਜੇ ਸੋਸ਼ਲ ਮੀਡੀਆ ਤੇ ਹੋ ਰਿਹਾ ਫਿਰ ਸੋਸ਼ਲ ਮੀਡੀਆ ਮੈਨੂੰ ਲੱਗਦਾ ਇੰਨਾ ਸਾਰਾ ਝੂਠ ਤਾਂ ਨਹੀਂ ਹੈਗਾ।
ਹੂੰ
ਕਿਉਂ ਨਹੀਂ ਭਾਨਾ ਛੁੱਟ ਰਿਹਾ ਦਸ ਤਰੀਕ ਨੂੰ? ਇਹ ਤਾਂ ਕਹਿੰਦੇ ਸੀ ਭਾਨਾ ਛੁੱਟੂਗਾ, ਕਿਉਂ ਨਹੀਂ ਛੁੱਟ ਰਿਹਾ ਇਹ ਦੱਸਣ ਨਾ, ਕਿਉਂ ਉਹਦੇ ਉੱਤੇ ਪਰਚੇ?
ਹੂੰ
ਯਾਰ ਉਦੋਂ ਜਦੋਂ ਇਕੱਠ ਹੁੰਦਾ ਇੱਕ ਵਾਰੀ ਹੁੰਦਾ ਸਿਰਫ, ਬਾਰ-ਬਾਰ ਤੁਸੀਂ ਇਕੱਠ ਨੂੰ ਨਹੀਂ ਤੁਸੀਂ ਉਹ ਮੋਬਿਲਾਈਜ਼ ਕਰ ਸਕਦੇ।
ਹੂੰ
ਉਦੋਂ ਜਦੋਂ ਹੋ ਗਿਆ ਸੀ ਉੱਥੇ ਹੀ ਬਹਿ ਜਾਣਾ ਚਾਹੀਦਾ ਸੀਗਾ,
ਹੂੰ
ਉਦੋਂ ਉਹਨੂੰ ਕਹਿਣਾ ਚਾਹੀਦਾ ਸੀ ਜਾਂ ਤਾਂ ਛੱਡੋ, ਦਸ ਚਾਰ ਦਿਨ ਬਹਿ ਜਾਂਦੇ ਕੀ ਆ, ਅਸੀਂ ਤਾਂ ਡੇਢ ਸਾਲ ਬੈਠੇ ਰਹੇ ਹਾਂ।
ਹੂੰ
ਖੜੋ, ਜਿਹਦੇ ਪਿੱਛੇ ਖੜਨਾ ਫਿਰ ਐਂਡ ਤੱਕ ਖੜੋ, ਵਿੱਚ ਆਪਣੇ ਫਾਇਦਾ ਨਾ ਕਰੋ।
ਹੂੰ
ਬਾਈ ਬਹੁਤ ਜਿਹੀਆਂ ਸਕੀਮਾਂ ਇਹੋ ਜਿਹੀਆਂ ਹੁੰਦੀਆਂ ਜੇ ਸਰਕਾਰ ਜਿਹਦੇ ਵਿੱਚ ਇਨਵੋਲਵ ਹੋ ਜਾਂਦੀਆਂ ਨੇ, ਸ਼ਾਇਦ ਇਹ 'ਚ ਵੀ ਇਹੀ ਹੋਇਆ ਤਾਂ ਹੀ।
ਹੂੰ ਹੂੰ ਤੁਹਾਨੂੰ ਤਾਂ ਇਹ ਲੱਗ ਰਿਹਾ ਵੀ ਮਤਲਬ ਸ਼ਹਿ ਦੇਤੀ ਉਹਨਾਂ ਨੂੰ ਸਰਕਾਰ ਦੀ, ਪੁਲਿਸ ਦੀ, ਵੀ ਤੁਸੀਂ ਕਰੋ ਤੁਹਾਡੇ ਨਾਲ ਹੈ।
ਹੁਣ ਤੁਸੀਂ ਸੁਣੋ, ਦੇਖੋ ਭਾਜੀ, ਜੋ ਤੁਸੀਂ ਮੇਰੇ ਤੋਂ ਕਹਾਣਾ ਚਾਹੁੰਦੇ ਹੋ, ਮੈਂ ਹਾਂ ਮੈਨੂੰ ਲੱਗ ਰਿਹਾ ਕਿ ਲੱਖਾ ਸਿਧਾਣਾ ਇਹਦੇ ਵਿੱਚ ਇਨਵੋਲਵਡ ਆ, ਠੀਕ ਹੈ, ਇਹੀ ਕਹਾਣ ਮੈਂ ਸ਼ਰੇਆਮ ਕਹਿੰਦਾ ਕਿ ਹਾਂ ਮੈਨੂੰ ਲੱਗਦਾ ਕਿ ਲੱਖਾ ਸਿਧਾਣਾ ਕਿਉਂ ਕਿਉਂ ਇਨਵੋਲਵਡ ਆ, ਇਸ ਲਈ ਇਨਵੋਲਵਡ ਆ ਜਦੋਂ ਬੰਦੇ ਆਪਣਾ ਲੰਗਰ ਪਾਣੀ ਰਾਸ਼ਨ ਪਾਣੀ ਲੈ ਕੇ ਸਾਰਾ ਆਏ ਹੋਣ, ਤੇ ਜਦੋਂ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਸਾਡੀ ਗੱਲ ਹੋ ਗਈ ਦਸ ਤਰੀਕ ਨੂੰ ਛੱਡ ਦੇਣਗੇ।
ਹੂੰ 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 ਹੂੰ
ਪੁਲਿਸ ਦਾ ਕੀ ਲੱਖਾ ਸਿਧਾਣਾ ਜੀ ਕੀ ਉਹਨਾਂ ਦੀ ਉਮਰ ਦਸ ਪੰਦਰਾਂ ਸਾਲ ਆ? ਉਹ ਤਾਂ ਆਪ ਚਾਲੀ ਪੰਜਾਹ ਸਾਲ ਦੇ ਨੇ, ਉਹ ਆਪ ਇਹਨਾਂ ਸੰਘਰਸ਼ਾਂ ਨੂੰ ਨਿਕਲੇ ਨੇ, ਉਹਨਾਂ ਨੂੰ ਪਤਾ ਨਹੀਂ ਪੁਲਿਸ ਇੱਦਾਂ ਹੀ ਕਰਦੀ ਹੁੰਦੀ ਆ।
ਹੂੰ ਹੂੰ
ਅਸੀਂ ਕਿੰਨੇ ਧਰਨੇ ਦੇਤੇ, ਸਾਡੇ ਤੇ ਪੁਲਿਸ ਕਿੱਦਾਂ ਕਰਦੀ ਹੁੰਦੀ ਸੀਗੀ ਕਿ ਤੁਸੀਂ ਜੀ ਸੰਧੀਆਂ ਕਰ ਲਓ।
ਹੂੰ ਹੂੰ
ਕਿਸਾਨੀ ਅੰਦੋਲਨ ਅਸੀਂ ਦੇਖਿਆ ਨਹੀਂ ਪੰਜਾਬ ਨੇ।
ਹੂੰ
ਤਾਂ ਇਹਦੇ ਵਿੱਚ ਤਾਂ ਸਿੱਧਾ ਹੀ ਇੱਦਾਂ ਲੱਗਦਾ ਕਿ ਮਤਲਬ ਉਹ ਤੇ ਤਸ਼ੱਦਦ ਹੋਵੇ ਕਿ ਪਪੂਲੈਰਿਟੀ ਵਧੇ, ਇਹੀ ਗੱਲ ਆ।
ਹੂੰ ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ। Isherpreet Singh Sidhu ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਤੇ ਇਹਨਾਂ ਦਾ ਸਾਫ਼ ਤੌਰ ਤੇ ਵੀ ਇਹੀ ਕਹਿਣਾ ਹੈ, ਇਹਨਾਂ ਦਾ ਇਹ ਕਹਿਣਾ ਕਿ ਤੁਸੀਂ ਕਹਾਣਾ ਚਾਹੁੰਦੇ ਹੋ, ਪਰ ਮੈਂ ਕਹਿ ਹੀ ਦਿੰਦਾ ਕਿ ਹਾਂ ਇਹੀ ਗੱਲ ਹੈ ਲੱਖਾ ਸਿਧਾਣਾ ਦੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਕਿਉਂਕਿ ਦਸ ਤਰੀਕ ਵੀ ਨੇੜੇ ਆ ਰਹੀ ਹੈ, ਕਿਉਂਕਿ ਪਰਚਾ ਇੱਕ ਹੋਰ ਪੈ ਗਿਆ, ਹੁਣ ਜ਼ਮਾਨਤ ਹੁੰਦੀ ਹੈ ਜਾਂ ਪੁਲਿਸ ਆਪ ਛੱਡਦੀ ਹੈ, ਇਹ ਵੀ ਦੇਖਣਾ ਹੋਏਗਾ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਂਪਸਾ ਜੋਗ ਤੁਸੀਂ ਹਰੀਸ਼, ਧੰਨਵਾਦ।